ਸਾਧ ਸੰਗਤ ਜੀ, ਅੱਜ ਜਿਸ ਪ੍ਰੇਮੇ ਕੋਹੜੀ ਦੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਇੱਕ ਅਮੀਰ ਸ਼ਾਹੂਕਾਰ ਦਾ ਇਕਲੌਤਾ ਪੁੱਤਰ ਸੀ। ਮਾਤਾ ਪਿਤਾ ਨੇ ਬੜੀਆਂ ਹੀ ਰੀਝਾਂ ਤੇ ਸੱਧਰਾਂ ਦੇ ਨਾਲ ਉਸ ਨੂੰ ਪਾਲਿਆ। ਬੜਾ ਹੀ ਪਿਆਰਾ ਤੇ ਸੁੰਦਰ ਹੋਣ ਦੇ ਕਰਕੇ ਉਸ ਦਾ ਨਾਮ ਮਾਤਾ ਪਿਤਾ ਨੇ ਪ੍ਰੇਮ ਚੰਦ ਰੱਖਿਆ। ਉਸ ਦੀ ਛੋਟੀ ਉਮਰ ਦੇ ਵਿੱਚ ਇੱਕ ਅਮੀਰ ਘਰਾਣੇ ਦੀ ਲੜਕੀ ਦੇ ਨਾਲ ਸ਼ਾਦੀ ਵੀ ਕਰ ਦਿੱਤੀ। ਧਨ ਪਦਾਰਥ ਦੀ ਤੇ ਪਹਿਲਾਂ ਵੀ ਕੋਈ ਕਮੀ ਨਹੀਂ ਸੀ ਤੇ ਹੋਰ ਸਹੁਰਿਆਂ ਦੇ ਘਰੋਂ ਵੀ ਬੇਅੰਤ ਧਨ ਅਤੇ ਸਮਾਨ ਪ੍ਰੇਮ ਚੰਦ ਨੂੰ ਮਿਲਿਆ। ਹੌਲੀ ਹੌਲੀ ਸਮਾਂ ਆਪਣੀ ਚਾਲੇ ਬੀਤਦਾ ਗਿਆ। ਉਸ ਦੇ ਮਾਤਾ ਪਿਤਾ ਹੁਣ ਬਜ਼ੁਰਗ ਹੋ ਗਏ ਨੇ। ਪ੍ਰੇਮ ਚੰਦ ਦੇ ਘਰ ਇਸ ਤਰ੍ਹਾਂ ਲੋਕ ਆਉਣ ਜਾਣ, ਰਿਸ਼ਤੇਦਾਰ ਉਹਦੇ ਕੋਲ ਰਹਿਣ, ਜਿਸ ਤਰ੍ਹਾਂ ਸਾਉਣ ਦੇ ਮਹੀਨੇ ਦੇ ਵਿੱਚ ਡੱਡੂ ਨਿਕਲਦੇ ਨੇ, ਮਿੱਠੇ ਦੇ ਉੱਤੇ ਮੱਖੀਆਂ ਆਇਆ ਕਰਕੇ ਬੈਠਦੀਆਂ ਨੇ। ਭਾਵ ਗੁਰਬਾਣੀ ਦੇ ਮਹਾਂਵਾਕਾਂ ਅਨੁਸਾਰ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ। ਸੁਖ ਵੇਲੇ ਸਾਰਿਆਂ ਪਾਸਿਆਂ ਤੋਂ ਆ ਕਰਕੇ ਰਿਸ਼ਤੇਦਾਰ ਲੋਕ ਵੀ ਮਿਲਦੇ ਨੇ। ਦੁੱਖ ਵੇਲੇ ਮਹਾਰਾਜ ਫਰਮਾਉਂਦੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਦੁੱਖ ਵੇਲੇ ਕੋਈ ਨਹੀਂ ਆਉਂਦਾ। ਹੁਣ ਸੁੱਖ ਦਾ ਸਮਾਂ ਹੈ, ਉਹਦੇ ਘਰ ਦੇ ਵਿੱਚ ਬੜੀ ਹੀ ਆਵਾਜਾਈ ਰਹਿੰਦੀ, ਯਾਰਾਂ ਦੋਸਤਾਂ ਦੀ ਢਾਣੀ ਹਮੇਸ਼ਾ ਉਹਦੇ ਕੋਲ ਬੈਠੀ ਰਿਹਾ ਕਰੇ, ਜਿਸ ਕਰਕੇ ਉਹ ਕੁਸੰਗਤ ਦੇ ਵਿੱਚ ਪੈ ਗਿਆ। ਕੁਸੰਗਤ ਆਖਦੇ ਹਨ ਮਾੜੀ ਸੰਗਤ ਨੂੰ। ਇਸ ਕੁਸੰਗਤ ਦਾ ਅਸਰ ਉਸ ਪ੍ਰੇਮੇ ਕੋਹੜੀ ਤੇ, ਜਿਸ ਦਾ ਨਾਮ ਪ੍ਰੇਮ ਚੰਦ ਹੈ, ਇਹ ਹੋਇਆ ਕਿ ਉਹ ਜੂਏ ਤੇ ਸ਼ਰਾਬ ਦੀ ਆਦਤ, ਇਹਨਾਂ ਦੋਹਾਂ ਹੀ ਆਦਤਾਂ ਦੇ ਉਹ ਵਿੱਚ ਪੈ ਗਿਆ। ਹੁਣ ਸ਼ਰਾਬ ਦੇ ਆਸਰੇ ਹੋਰ ਵੀ ਉਸ ਦੇ ਵਿੱਚ ਔਗਣ ਆਉਣੇ ਸ਼ੁਰੂ ਹੋ ਗਏ। ਸਿੱਧੇ ਮਾਰਗ ਤੇ ਚੱਲਦਾ ਚੱਲਦਾ ਉਹ ਉਲਟੇ ਮਾਰਗ ਵੱਲ ਤੁਰ ਪਿਆ। ਗੁਰਬਾਣੀ ਦਾ ਫੁਰਮਾਨ ਹੈ, ਭੋਗੰ ਤਾਂ ਰੋਗੰ। ਇਹਨਾਂ ਮਹਾਂਵਾਕਾਂ ਅਨੁਸਾਰ ਹੁਣ ਉਸ ਦਾ ਸਰੀਰ, ਉਸ ਨੂੰ ਕੋਹੜ ਦਾ ਰੋਗ ਹੋਣਾ ਸ਼ੁਰੂ ਹੋ ਗਿਆ। ਹੁਣ ਜਿਹੜੇ ਯਾਰ ਤੇ ਦੋਸਤ ਉਹਦੇ ਕੋਲ ਆ ਆ ਕੇ ਬਹਿੰਦੇ ਸੀ, ਜਿਨ੍ਹਾਂ ਵਿੱਚ ਬੈਠ ਕੇ ਉਹ ਮਾੜੀ ਢਾਣੀ ਦਾ ਸ਼ਿਕਾਰ ਹੋਇਆ, ਬੁਰੀਆਂ ਆਦਤਾਂ ਦਾ ਸ਼ਿਕਾਰ ਹੋਇਆ, ਉਹ ਇਸ ਤਰ੍ਹਾਂ ਉਹਦੇ ਕੋਲੋਂ ਭੱਜ ਗਏ ਜਿਸ ਤਰ੍ਹਾਂ ਕਣਕ ਦੀ ਫਸਲ ਕੱਟੀ ਜਾਵੇ ਤੇ ਬਟੇਰੇ ਖੇਤਾਂ ਵਿੱਚੋਂ ਭੱਜ ਜਾਂਦੇ ਨੇ। ਹੌਲੀ ਹੌਲੀ ਉਸ ਦੀ ਦੌਲਤ ਵੀ ਉਸ ਦਾ ਸਾਥ ਛੱਡਦੀ ਗਈ। ਉਹ ਪ੍ਰੇਮ ਚੰਦ ਜੋ ਬੜਾ ਅਮੀਰ ਹੋਣ ਕਰਕੇ ਪ੍ਰੇਮ ਚੰਦ ਅਖਵਾਉਂਦਾ ਸੀ, ਗਰੀਬ ਹੋ ਗਿਆ ਤੇ ਪ੍ਰੇਮ ਚੰਦ ਤੋਂ ਖਾਲੀ ਪ੍ਰੇਮਾ ਰਹਿ ਗਿਆ। ਹੁਣ ਲੋਕ ਉਹਨੂੰ ਪ੍ਰੇਮ ਚੰਦ ਨਹੀਂ ਆਖਦੇ, ਪ੍ਰੇਮਾ ਪ੍ਰੇਮਾ ਆਖਦੇ ਨੇ। ਘਰ ਦੇ ਸੰਬੰਧੀ ਰਿਸ਼ਤੇਦਾਰ ਜਿਹੜੇ ਉਹਦੇ ਕੋਲ ਆ ਆ ਕੇ ਬਹਿੰਦੇ ਸੀ, ਉਹ ਵੀ ਨਫ਼ਰਤ ਕਰਨ ਲੱਗ ਪਏ। ਇੱਕ ਦਿਨ ਘਰ ਦੇ ਵਿੱਚ ਆਪਣੀ ਘਰ ਵਾਲੀ ਨੂੰ ਕੰਮ ਕਰਦਿਆਂ ਕਰਦਿਆਂ ਉਸ ਪ੍ਰੇਮ ਚੰਦ ਨੇ ਟੋਕਿਆ ਤੇ ਉਸ ਦੀ ਘਰ ਵਾਲੀ ਨੇ ਉਹਦੇ ਇਹ ਬੋਲ ਸੁਣ ਕੇ ਅੱਗੋਂ ਚਾਰ ਹੋਰ ਗੱਲਾਂ ਉਸ ਨੂੰ ਕੀਤੀਆਂ, ਜਿਹੜੀ ਉਸ ਦੇ ਅੱਗੇ ਕਦੇ ਬੋਲਦੀ ਨਹੀਂ ਸੀ। ਰੋਗ ਆਉਣ ਕਰਕੇ, ਗਰੀਬੀ ਹੋਣ ਕਰਕੇ ਉਹ ਘਰ ਵਾਲੀ ਜੇ ਹੁਣ ਪ੍ਰੇਮਾ ਇੱਕ ਗੱਲ ਕਰਦਾ ਤਾਂ ਉਹ ਅੱਗੋਂ ਚਾਰ ਹੋਰ ਸੁਣਾਉਂਦੀ। ਇਸ ਤਰ੍ਹਾਂ ਇੱਕ ਦਿਨ ਉਹ ਆਪਣੀ ਘਰ ਵਾਲੀ ਨੂੰ ਕੋਈ ਮਖੌਲ ਕਰ ਬੈਠਾ, ਕੋਈ ਬੋਲ ਬੋਲ ਬੈਠਾ, ਤਾਂ ਅੱਗੋਂ ਘਰ ਵਾਲੀ ਨੇ ਆਖਿਆ, ਤੂੰ ਕੀ ਬੋਲ ਬੋਲਦਾ ਫਿਰਦਾ, ਤੈਨੂੰ ਕਿਸੇ ਤਰ੍ਹਾਂ ਦੀ ਮੇਰੇ ਨਾਲ ਕੋਈ ਇੱਦਾਂ ਦੀ ਗੱਲ ਕਰਨ ਦਾ ਕੋਈ ਅਧਿਕਾਰ ਨਹੀਂ। ਮੈਂ ਹੀ ਹਾਂ ਜੋ ਤੇਰੇ ਨਾਲ ਨਿਭਾ ਰਹੀ ਹਾਂ। ਤੈਨੂੰ ਨਹੀਂ ਪਤਾ, ਤੈਨੂੰ ਤੇ ਛੂਤ ਦੀ ਬਿਮਾਰੀ ਲੱਗੀ ਆ ਤੇ ਸਰੀਰ ਤੇਰਾ ਗਲਦਾ ਜਾ ਰਿਹਾ। ਹੁਣ ਮੈਂ ਵੀ ਆਪਣਾ ਸਰੀਰ ਤੇਰੇ ਤੋਂ ਇਸ ਬਿਮਾਰੀ ਦਾ ਸ਼ਿਕਾਰ ਨਹੀਂ ਕਰਾਉਣਾ, ਇਸ ਕਰਕੇ ਹੁਣ ਤੇਰੀ ਛੱਪੜੀ ਆਪਾਂ ਪਿੰਡੋਂ ਬਾਹਰ ਬੰਨ੍ਹ ਦੇਣੀ, ਤੈਨੂੰ ਉੱਥੇ ਛੱਡ ਆਉਣਾ ਜਿੱਥੇ ਤੇਰੇ ਕੋਲ ਨਾ ਜਾਵੇ ਕੋਈ। ਹੁਣ ਜਦੋਂ ਘਰ ਵਾਲੀ ਨੇ ਵੀ ਇਹ ਬਚਨ ਆਖੇ ਤਾਂ ਉਸ ਪ੍ਰੇਮੇ ਨੂੰ ਇਹ ਬਚਨ ਐਦਾਂ ਲੱਗੇ ਜਿੱਦਾਂ ਪ੍ਰੇਮੇ ਦੇ ਤੀਰ ਵੱਜੇ ਹੋਣ। ਮਨ ਦੇ ਵਿੱਚ ਸੋਚਿਆ ਕਿ ਯਾਰ ਦੋਸਤ ਪਹਿਲਾਂ ਹੀ ਚੋਪੜੀ ਪ੍ਰੀਤੀ ਕਰਨ ਵਾਲੇ ਸਨ, ਜਦੋਂ ਸਮਾਂ ਬੁਰਾ ਆਇਆ ਉਹ ਸਾਥ ਛੱਡ ਗਏ, ਫਿਰ ਪਰਿਵਾਰ ਤੇ ਰਿਸ਼ਤੇਦਾਰ ਸਾਕ ਸੰਬੰਧੀ ਪਿੱਛੇ ਹੋ ਗਏ। ਹੁਣ ਮੇਰੀ ਜੀਵਨ ਸਾਥੀ, ਮੇਰੀ ਘਰ ਵਾਲੀ, ਇਹ ਵੀ ਅੱਜ ਇਸ ਤਰ੍ਹਾਂ ਬੋਲ ਬੋਲਦੀ ਹੈ, ਇਸ ਜੀਵਨ ਦੇ ਨਾਲੋਂ ਮੇਰਾ ਮਰ ਜਾਣਾ ਹੀ ਚੰਗਾ ਹੈ। ਹੁਣ ਇਹ ਪ੍ਰੇਮਾ ਚੁੱਪ ਕੀਤਾ ਘਰੋਂ ਨਿਕਲਿਆ ਤੇ ਜਾ ਕੇ ਕਿਸੇ ਉਜਾੜ ਵਾਲੀ ਥਾਂ ਤੇ ਖੂਹ ਲੱਭਦਾ ਹੈ। ਇਸ ਦਾ ਵਿਚਾਰ ਇਹ ਸੀ ਕਿ ਮੈਨੂੰ ਕਿਤੇ ਖੂਹ ਦਿਖੇ ਤੇ ਮੈਂ ਉਸ ਖੂਹ ਦੇ ਵਿੱਚ ਛਾਲ ਮਾਰ ਕੇ ਮਰ ਜਾਵਾਂ। ਜਦੋਂ ਜੰਗਲ ਦੇ ਵਿੱਚ ਬੈਠਾ ਇੱਕ ਖੂਹ ਤੱਕਦਾ ਹੈ ਤਾਂ ਉਹ ਖੂਹ ਵੇਖ ਕੇ ਉਸ ਦੇ ਕੋਲ ਪੁੱਜਾ। ਖੂਹ ਦੇ ਕੰਢੇ ਤੇ ਜਾ ਕੇ ਬੈਠ ਗਿਆ ਤੇ ਨਾਲ ਹੀ ਇੱਕ ਰਸਤਾ ਲੰਘਦਾ ਸੀ। ਉਸ ਵੇਲੇ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਸਿੱਖ ਗੁਰੂ ਕੀਆਂ ਸੰਗਤਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਗੋਇੰਦਵਾਲ ਸਾਹਿਬ ਜਾ ਰਹੀਆਂ ਸਨ। ਇਸ ਨੇ ਸੋਚਿਆ ਕਿ ਜੇ ਮੈਂ ਹੁਣ ਛਾਲ ਮਾਰੀ ਤਾਂ ਇਹ ਮੈਨੂੰ ਫੇਰ ਬਚਾ ਲੈਣਗੇ, ਇਸ ਕਰਕੇ ਜਦੋਂ ਇਹ ਸੰਗਤ ਲੰਘ ਜਾਏਗੀ ਫੇਰ ਪਿੱਛੋਂ ਮੈਂ ਖੂਹ ਦੇ ਵਿੱਚ ਛਾਲ ਮਾਰ ਕੇ ਮਰ ਜਾਵਾਂਗਾ। ਉਹ ਸੰਗਤਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਗੁਣ ਗਾਉਂਦੀਆਂ ਜਾ ਰਹੀਆਂ। ਸਾਹਿਬ ਨਿਤਾਣਿਆ ਕਾ ਤਾਣ, ਆਏ ਨਾ ਜਾਈ ਥਿਰ ਸਦਾ, ਗੁਰ ਸਬਦੀ ਸੱਚ ਜਾਣ। ਰਹਾਉ। ਇਸ ਬਾਣੀ ਦੀ ਤੁਕ ਨੇ ਇਸ ਦੇ ਤੜਫਦੇ ਮਨ ਨੂੰ ਸ਼ਾਂਤ ਕੀਤਾ ਕਿ ਉਹ ਕਿਹੜਾ ਗੁਰ ਹੈ ਜਿਹੜਾ ਨਿਤਾਣਿਆਂ ਦਾ ਤਾਣ ਹੈ, ਜਿਹਦਾ ਕੋਈ ਵੀ ਨਹੀਂ, ਜਿਸ ਦਾ ਉਹ ਗੁਰੂ ਬਣਦਾ ਹੈ, ਉਹ ਗੁਰੂ ਹੈ ਕੇਸਾ। ਤਾਂ ਫਿਰ ਇਸ ਨੇ ਬੜੀ ਪ੍ਰੀਤੀ ਦੇ ਨਾਲ ਸੰਗਤਾਂ ਦੇ ਬਚਨਾਂ ਨੂੰ ਸੁਣਨਾ ਸ਼ੁਰੂ ਕੀਤਾ, ਜੋ ਸੰਗਤ ਲੰਘਦੀ ਲੰਘਦੀ ਗੁਰੂ ਦੀ ਬਾਣੀ ਉਚਾਰਨ ਕਰ ਰਹੀ ਸੀ। ਇੰਨੇ ਨੂੰ ਸੰਗਤ ਹੋਰ ਕੋਲ ਆ ਗਈ ਤੇ ਉਹ ਪ੍ਰੇਮਾ ਆਖ ਰਿਹਾ ਕਿ ਮੇਰੇ ਵਰਗੇ ਨਿਤਾਣਿਆਂ ਦੇ ਵੀ ਤਾਣ ਹਨ। ਤਾਂ ਵਿੱਚੋਂ ਹੀ ਸੰਗਤ ਦੇ ਇੱਕ ਗੁਰੂ ਦੇ ਸਿੱਖ ਨੇ ਆਖਿਆ, ਹਾਂ, ਉਹ ਤੇਰੇ ਵਰਗੇ ਵੀ ਨਿਤਾਣਿਆਂ ਦੇ ਤਾਣ ਹਨ, ਉਹ ਗੁਰੂ ਅਮਰਦਾਸ ਜੀ ਮਹਾਰਾਜ ਬਖਸ਼ਿਸ਼ਾਂ ਦੇ ਘਰ ਹਨ। ਤਾਂ ਉਸ ਸਿੱਖ ਨੇ ਗੁਰਬਾਣੀ ਦੇ ਵਿੱਚੋਂ ਇਹ ਪੰਕਤੀਆਂ ਪ੍ਰੇਮੇ ਨੂੰ ਸੁਣਾਈਆਂ। ਜਾ ਕਉ ਮੁਸ਼ਕਲ ਅਤ ਬਣੈ, ਢੋਈ ਕੋਈ ਨਾ ਦੇ, ਕਿ ਜਦੋਂ ਕੋਈ ਇੱਦਾਂ ਦੀ ਮੁਸ਼ਕਲ ਬਣ ਜੇ ਕੋਈ ਢੋਈ ਨਾ ਦਏ। ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖਲੇ, ਤੇ ਦੁਸ਼ਮਣ ਹੀ ਸਾਰੇ ਬਣ ਜਾਣ, ਸਾਕ ਵੀ ਸਾਰੇ ਭੱਜ ਜਾਣ। ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਉ, ਚਿੱਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਹੁਣ ਜਦੋਂ ਇਹ ਧੀਰਜ ਵਾਲੇ ਬਚਨ ਸੰਗਤਾਂ ਦੇ ਕੋਲੋਂ ਪ੍ਰੇਮੇ ਨੇ ਸੁਣੇ ਤਾਂ ਉਹ ਪ੍ਰੇਮਾ ਬੜੀ ਉੱਚੀ ਉੱਚੀ ਰੋਣ ਲੱਗ ਪਿਆ। ਪ੍ਰੇਮੇ ਨੇ ਫੁੱਟ ਫੁੱਟ ਕੇ ਸੰਗਤ ਅੱਗੇ ਆਪਣਾ ਸਾਰਾ ਦੁੱਖ ਪ੍ਰਗਟ ਕੀਤਾ ਕਿ ਮੈਂ ਪ੍ਰੇਮਾ, ਜੋ ਕਿ ਕਦੀ ਪ੍ਰੇਮ ਚੰਦ ਹੁੰਦਾ ਸਾਂ, ਮੇਰੀ ਇਸ ਸਰੀਰ ਦੇ ਉੱਤੇ ਰੋਗ ਆਉਣ ਕਰਕੇ ਸਾਰੀ ਧਨ ਦੌਲਤ ਵੀ ਜਾਂਦੀ ਰਹੀ ਤੇ ਜਿਹੜੇ ਮੇਰੇ ਕੋਲ ਆ ਆ ਕਰਕੇ ਬੈਠਦੇ ਸੀ, ਅੱਜ ਉਹ ਮੇਰਾ ਸਾਥ ਛੱਡ ਗਏ। ਇੱਥੋਂ ਤੱਕ ਕਿ ਮੇਰੀ ਘਰਵਾਲੀ ਨੇ ਵੀ ਮੈਨੂੰ ਕਹਿ ਦਿੱਤਾ ਕਿ ਹੁਣ ਤੇਰੀ ਛੱਪਰੀ ਬਾਹਰ ਬਾਰ-ਬਾਰ ਪਿੰਡ ਦੇ ਬਣਾਉਣੀ ਹੈ, ਤੂੰ ਘਰ ਦੇ ਵਿੱਚ ਨਾ ਆਇਆ ਕਰ। ਜਦੋਂ ਇੱਦਾਂ ਦੇ ਉਸ ਪ੍ਰੇਮੇ ਨੇ ਸੰਗਤਾਂ ਦੇ ਨਾਲ ਬਚਨ ਕੀਤੇ, ਰੋ ਰੋ ਕੇ ਉਸ ਨੇ ਸੰਗਤਾਂ ਨੂੰ ਆਪਣਾ ਹਾਲ ਸੁਣਾਇਆ, ਤਾਂ ਸੰਗਤਾਂ ਨੂੰ ਪ੍ਰੇਮੇ ਤੇ ਬੜਾ ਤਰਸ ਆਇਆ। ਤਾਂ ਉਹ ਪ੍ਰੇਮੇ ਨੂੰ ਆਖਣ ਲੱਗੀਆਂ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਨਿਤਾਣਿਆਂ ਦੇ ਤਾਣ ਹਨ, ਉੱਥੇ ਚੱਲੀਏ। ਇਸ ਤਰ੍ਹਾਂ ਉਹ ਗੁਰੂ ਕੀਆਂ ਸੰਗਤਾਂ ਇਸ ਨੂੰ ਨਾਲ ਲੈ ਕੇ ਗੋਇੰਦਵਾਲ ਸਾਹਿਬ, ਜਿੱਥੇ ਗੁਰੂ ਜੀ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ, ਉੱਥੇ ਪੁੱਜੇ। ਤਾਂ ਹਜ਼ੂਰ ਦੇ ਦਰਬਾਰ ਤੋਂ ਬਾਹਰ ਹੀ ਇਸ ਪ੍ਰੇਮੇ ਨੂੰ ਛੱਡ ਗਏ। ਉੱਥੇ ਹੋਰ ਵੀ ਕੋਹੜੀ ਤੇ ਹੋਰ ਭਿਆਨਕ ਰੋਗਾਂ ਵਾਲੇ ਰੋਗੀ ਬੈਠੇ ਰਹਿੰਦੇ ਸਨ, ਕਿਉਂਕਿ ਜਿਸ ਦੇ ਉੱਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਨਜ਼ਰ ਪੈ ਜਾਂਦੀ ਸੀ, ਉਸ ਦੇ ਰੋਗ ਦੂਰ ਹੋ ਜਾਂਦੇ ਸਨ। ਇਸੇ ਤਰ੍ਹਾਂ ਗੁਰੂ ਘਰ ਦੇ ਲੰਗਰ ਦੇ ਵਿੱਚੋਂ ਇਹਨਾਂ ਨੂੰ ਪ੍ਰਸਾਦਾ ਵੀ ਮਿਲਦਾ ਸੀ, ਜੋ ਕਿ ਇੱਥੇ ਬੈਠੇ ਰੋਗੀਆਂ ਨੂੰ ਉੱਥੇ ਹੀ ਪਹੁੰਚ ਜਾਂਦਾ ਸੀ। ਇਸ ਤਰ੍ਹਾਂ ਇਸ ਪ੍ਰੇਮੇ ਨੇ ਗੁਰਦੁਆਰੇ ਦੇ ਦੂਰੋਂ ਹੀ ਦਰਸ਼ਨ ਕੀਤੇ ਤੇ ਧੂੜ ਇਸ ਪ੍ਰੇਮੇ ਨੇ ਆਪਣੇ ਮੱਥੇ ਨੂੰ ਲਾਈ ਤੇ ਮਸਤੀ ਦੇ ਵਿੱਚ ਹੁਣ ਇਹ ਪ੍ਰੇਮਾ ਇਹੋ ਗਾਈ ਜਾਂਦਾ ਹੈ, ਮੇਰਾ ਗਿਆ ਕਛੋਟਾ ਲਾਧਾ। ਹਰ ਸਮੇਂ ਜਦੋਂ ਵੀ ਇਹ ਪ੍ਰੇਮੇ ਦੇ ਮਨ ਦੇ ਵਿੱਚ ਆਵੇ, ਬਸ ਇਹੋ ਹੀ ਪੰਕਤੀਆਂ ਪੜ੍ਹਦਾ ਰਵੇ। ਜੋ ਵੀ ਸਿੱਖ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਾਵੇ, ਉਹ ਬੜੇ ਖੁਸ਼ ਹੋਣ, ਪ੍ਰਸੰਨ ਹੋਣ ਕਿ ਇਹ ਕੋਹੜੀ ਜੋ ਹੈ, ਇਹ ਕਿਸ ਤਰ੍ਹਾਂ ਗੁਰੂ ਦੇ ਗੁਣ ਗਾਉਂਦਾ ਹੈ। ਤਾਂ ਉਹ ਵਾਰ-ਵਾਰ ਆਖਣ ਕਿ ਇੱਕ ਵਾਰ ਫੇਰ ਕਹੋ, ਇੱਕ ਵਾਰ ਫੇਰ ਕਹੋ। ਸੁਣ ਕੇ ਸਿੱਖਾਂ ਨੂੰ ਤਰਸ ਵੀ ਆਉਂਦਾ ਤੇ ਇਸ ਤਰ੍ਹਾਂ ਉਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਕੋਲ ਬੇਨਤੀਆਂ ਕਰਦੇ ਕਿ ਸਤਿਗੁਰੂ ਜੀ, ਹੇ ਗੁਰੂ ਗਰੀਬ ਨਿਵਾਜ, ਇੱਕ ਗਰੀਬੜੇ ਦੁਖੀ ਦੇ ਉੱਤੇ ਤੁਸੀਂ ਕਿਰਪਾ ਕਰੋ। ਗੁਰੂ ਅਮਰਦਾਸ ਜੀ ਸੰਗਤਾਂ ਦੀਆਂ ਇਹ ਬੇਨਤੀਆਂ ਸੁਣਦੇ ਪਰ ਚੁੱਪ ਕਰ ਛੱਡਦੇ। ਹੁਣ ਇਸ ਪ੍ਰੇਮੇ ਨੂੰ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਗਿਆਂ ਕਾਫੀ ਸਮਾਂ ਬਤੀਤ ਹੋ ਚੁੱਕਾ ਹੈ। ਜਦੋਂ ਗੁਰੂ ਦੀ ਕਿਰਪਾ ਹੋਣੀ ਹੋਵੇ, ਅੱਜ ਮਿਹਰਾਂ ਦੇ ਸਾਈਂ ਗੁਰੂ ਅਮਰਦਾਸ ਜੀ ਮਹਾਰਾਜ ਇਸ ਪ੍ਰੇਮੇ ਕੋਹੜੀ ਦੇ ਉੱਤੇ ਦਿਆਲ ਹੋ ਗਏ ਨੇ। ਅੱਜ ਗੁਰੂ ਅਮਰਦਾਸ ਜੀ ਮਹਾਰਾਜ ਆਪ ਆਖ ਰਹੇ ਨੇ ਸੰਗਤਾਂ ਨੂੰ ਕਿ ਕੋਈ ਇੱਕ ਸਿੱਖ ਜਾਵੇ ਤੇ ਸਾਡੇ ਇਸ਼ਨਾਨ ਵਾਲੇ ਜਲ ਦੇ ਵਿੱਚ, ਜਿੱਥੇ ਇਸ਼ਨਾਨ ਕਰਨ ਤੋਂ ਬਾਅਦ ਸਾਡਾ ਜਲ ਇਕੱਠਾ ਹੁੰਦਾ ਹੈ, ਉਸ ਚਲੇ ਦੇ ਵਿੱਚ ਉਸ ਪ੍ਰੇਮੇ ਦਾ ਇਸ਼ਨਾਨ ਕਰਵਾਵੇ, ਫਿਰ ਕਸੁੰਭੇ ਰੰਗ ਦੇ ਕੱਪੜੇ ਵਿੱਚ ਲਵੇਟ ਕੇ ਉਹ ਕੱਪੜੇ ਪਾ ਕੇ ਸਾਡੇ ਕੋਲ ਉਸ ਨੂੰ ਲਿਆਵੇ। ਉਸ ਸਿੱਖ ਦੀ ਵੀ ਮਨੋਕਾਮਨਾ ਪੂਰੀ ਹੋਵੇਗੀ ਜੋ ਸਾਡਾ ਇਹ ਬਚਨ ਮੰਨੇਗਾ। ਤਾਂ ਹਜ਼ੂਰ ਦਾ ਬਚਨ ਸੁਣ ਕੇ ਇਸੇ ਤਰ੍ਹਾਂ ਹੀ ਕੀਤਾ ਗਿਆ। ਜਿਸ ਚਲੇ ਦੇ ਵਿੱਚ, ਚਲੇ ਦਾ ਭਾਵ ਜਿਸ ਗੱਡੇ ਟੋਏ ਦੇ ਵਿੱਚ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਇਸ਼ਨਾਨ ਕਰਨ ਵਾਲਾ ਪਾਣੀ ਇਕੱਠਾ ਹੁੰਦਾ ਸੀ, ਉਸੇ ਵੇਲੇ ਹੀ ਸਿੱਖ ਉਸ ਪ੍ਰੇਮੇ ਕੋਹੜੀ ਨੂੰ ਉੱਥੇ ਲੈ ਕੇ ਗਏ ਤਾਂ ਚਲੇ ਦੇ ਵਿੱਚ ਉਸ ਦਾ ਇਸ਼ਨਾਨ ਕਰਾ ਕੇ ਉਸ ਨੂੰ ਬਸਤਰ ਪਾ ਕੇ ਮਹਾਰਾਜ ਨੇ ਉਸ ਵੇਲੇ ਉਸ ਪ੍ਰੇਮੇ ਨੂੰ ਸੱਦਿਆ ਤੇ ਸਿੱਖ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਪਹੁੰਚਿਆ। ਉਸ ਵੇਲੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਿੰਘਾਸਨ ਤੋਂ ਉੱਠ ਕੇ ਆਪਣੇ ਹੱਥੀਂ ਪ੍ਰੇਮੇ ਦਾ ਮੂੰਹ ਨੰਗਾ ਕੀਤਾ। ਜਦ ਹਜ਼ੂਰ ਦੀ ਦ੍ਰਿਸ਼ਟੀ ਪ੍ਰੇਮੇ ਕੋਹੜੀ ਦੇ ਉੱਤੇ ਪਈ ਤਾਂ ਇਸ ਦਾ ਸਰੀਰ ਕੰਚਨ ਵਰਗਾ ਸ਼ੁੱਧ ਹੋ ਗਿਆ। ਐਸੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਬਿਰਤੀ ਹੈ। ਹੁਣ ਪ੍ਰੇਮਾ ਠੀਕ ਹੋ ਚੁੱਕਾ ਹੈ। ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਇੰਨੀਆਂ ਹੀ ਨਹੀਂ, ਸਿੱਖ ਵੇਖ ਕੇ ਬੜੇ ਹੈਰਾਨ ਹੋਏ, ਬੇਨਤੀ ਕੀਤੀ, ਮਹਾਰਾਜ ਜੀ, ਇਹ ਤੇ ਬਿਲਕੁਲ ਠੀਕ ਹੋ ਗਿਆ ਤੇ ਬੜਾ ਜਵਾਨ ਗੱਭਰੂ ਹੈ, ਇਹ ਤੇ ਐ ਲਾੜੇ ਵਰਗਾ ਸੋਹਣਾ ਲੱਗ ਰਿਹਾ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੋਰ ਬਖਸ਼ਿਸ਼ਾਂ ਕਰਨ ਲੱਗੇ, ਆਖਣ ਲੱਗੇ, ਤੁਹਾਡਾ ਇਹ ਵੀ ਬਚਨ ਪੂਰਾ ਕਰ ਦਿੰਦੇ ਆਂ, ਇਸ ਨੂੰ ਲਾੜਾ ਹੀ ਬਣਾ ਦਿੰਦੇ ਆਂ। ਕੋਈ ਹੈ ਐਸਾ ਸਿੱਖ ਜੋ ਇਸ ਨੂੰ ਆਪਣੀ ਪੁੱਤਰੀ ਦਾ ਰਿਸ਼ਤਾ ਕਰ ਦਵੇ? ਉਸ ਦੇ ਉੱਤੇ ਸਾਡੀ ਅਤਿਅੰਤ ਬਹੁਤ ਜ਼ਿਆਦਾ ਪ੍ਰਸੰਨਤਾ ਹੋਵੇਗੀ ਜੋ ਸਿੱਖ ਸਾਡੀ ਇਹ ਗੱਲ ਮੰਨੇਗਾ।
ਇਹ ਗੱਲ ਸੁਣ ਕੇ ਸਾਰੇ ਸਿੱਖ ਚੁੱਪ ਕਰ ਗਏ ਨੇ, ਪਰ ਉਹਨਾਂ ਹੀ ਸਿੱਖਾਂ ਦੇ ਵਿੱਚੋਂ, ਸੰਗਤ ਦੇ ਵਿੱਚੋਂ ਇੱਕ ਸਿੱਖ ਅੱਗੇ ਆਇਆ ਜੋ ਉੱਪਲ ਗੋਤ ਦਾ ਤੇ ਨਾਮ ਉਸ ਦਾ ਸਿੰਘਾ ਖੱਤਰੀ ਸੀ। ਉਸ ਨੇ ਪਹਿਲਾਂ ਤੇ ਆਪਣੀ ਔਰਤ ਨੂੰ ਲੰਗਰ ਦੀ ਸੇਵਾ ਕਰਨ ਵਾਸਤੇ ਭੇਜਿਆ, ਕਿਉਂਕਿ ਉਹ ਜਾਣਦਾ ਸੀ ਕਿ ਮੇਰੀ ਪਤਨੀ ਦਾ ਸੁਭਾਅ ਜੋ ਹੈ ਉਹ ਕਾਹਲਾ ਹੈ। ਜੇਕਰ ਮੈਂ ਗੁਰਾਂ ਨੂੰ ਆਖਿਆ ਕਿ ਮੈਂ ਤੁਹਾਡਾ ਬਚਨ ਮੰਨਦਾ ਤਾਂ ਮੇਰੀ ਪਤਨੀ ਕਾਰਜ ਦੇ ਵਿੱਚ ਵਿਘਨ ਪਾਏਗੀ। ਜਦੋਂ ਉਸ ਦੀ ਪਤਨੀ ਲੰਗਰ ਦੀ ਸੇਵਾ ਕਰਨ ਵਾਸਤੇ ਚਲੀ ਗਈ ਤਾਂ ਇਸ ਸਿੰਘਾ ਖੱਤਰੀ ਨੇ ਆਪਣੀ ਲੜਕੀ ਲਿਆ ਕੇ ਹਾਜ਼ਰ ਕੀਤੀ ਕਿ ਆਪ ਜੀ ਦਾ ਬਚਨ ਸਾਡੇ ਸਿਰ ਮੱਥੇ ਤੇ, ਮੇਰੀ ਬੇਟੀ ਦਾ ਰਿਸ਼ਤਾ ਮੈਂ ਇਸ ਪ੍ਰੇਮੇ ਨੂੰ ਦਿੰਦਾ ਹਾਂ। ਤਾਂ ਹਜ਼ੂਰ ਨੇ, ਗੁਰੂ ਅਮਰਦਾਸ ਜੀ ਮਹਾਰਾਜ ਨੇ ਉਸ ਪ੍ਰੇਮੇ ਨਾਲ ਉਸ ਦੀ ਬੱਚੀ ਦਾ ਆਨੰਦ ਕਾਰਜ ਕਰ ਦਿੱਤਾ ਤੇ ਸਿੰਘੇ ਨੂੰ ਮਹਾਰਾਜ ਨੇ ਨਿਹਾਲ ਕੀਤਾ, ਬੇਅੰਤ ਹੀ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ। ਜਦ ਸਿੰਘੇ ਦੀ ਘਰਵਾਲੀ ਨੂੰ ਪਤਾ ਲੱਗਾ ਕਿ ਮੈਂ ਇੱਥੇ ਸੇਵਾ ਕਰ ਰਹੀ ਹਾਂ ਤੇ ਮੇਰੀ ਧੀ ਇੱਕ ਕੋਹੜੀ ਦੇ ਨਾਲ ਵਿਆਹ ਦਿੱਤੀ ਹੈ, ਕਿਉਂਕਿ ਉਹ ਗੁਰੂ ਅਮਰਦਾਸ ਜੀ ਦੀ ਦ੍ਰਿਸ਼ਟੀ ਪੈਣ ਕਰਕੇ ਠੀਕ ਤਾਂ ਹੋ ਚੁੱਕਾ ਸੀ, ਪਰ ਬੜਾ ਲੰਮਾ ਸਮਾਂ ਉਹ ਕੋਹੜ ਦੇ ਰੋਗ ਦੇ ਨਾਲ ਗ੍ਰਸਤ ਰਿਹਾ ਸੀ। ਇਸ ਕਰਕੇ ਅਜੇ ਵੀ ਉਸ ਔਰਤ ਨੂੰ ਭਰਮ ਸੀ ਕਿ ਪਤਾ ਨਹੀਂ ਉਹ ਠੀਕ ਹੋਇਆ ਹੋਵੇ ਜਾਂ ਨਾ। ਤਾਂ ਉਸੇ ਵੇਲੇ ਉਹ ਦੌੜੀ ਆਈ, ਮਹਾਰਾਜ ਦੇ ਪਾਸ ਆ ਕੇ ਰੋਣ ਲੱਗ ਪਈ। ਆਖਣ ਲੱਗੀ, ਆਪ ਜੀ ਤੇ ਬਖਸ਼ਿਸ਼ਾਂ ਰਹਿਮਤਾਂ ਕਰਦੇ ਜੇ, ਪਰ ਮੇਰੀ ਧੀ ਨਾਲ ਤੁਸੀਂ ਕੀ ਕੀਤਾ? ਇਹ ਕਿਹਦੇ ਨਾਲ ਵਿਆਹਤੀ ਹੈ? ਇਹ ਗੱਲ ਸੁਣ ਕੇ ਗੁਰੂ ਅਮਰਦਾਸ ਜੀ ਮਹਾਰਾਜ ਹੁਣ ਹੋਰ ਬਖਸ਼ਿਸ਼ਾਂ ਕਰਦੇ ਨੇ, ਆਖਣ ਲੱਗੇ ਕਿ ਇਹ ਲੜਕਾ ਹੁਣ ਸਾਡਾ ਪੁੱਤਰ ਹੋ ਚੁੱਕਾ, ਤੂੰ ਕੋਈ ਫਿਕਰ ਨਾ ਕਰ, ਅੱਜ ਤੋਂ ਤੇਰੀ ਧੀ ਦਾ ਨਾਮ ਮੱਥੋ ਤੇ ਇਸ ਦਾ ਨਾਮ ਅਸੀਂ ਮੁਰਾਰੀ ਰੱਖ ਦਿੱਤਾ ਹੈ, ਤੇ ਜੋ ਵੀ ਸਿੱਖ ਮੱਥੋ ਮੁਰਾਰੀ ਦਾ ਜਾਪ ਕਰੇਗਾ ਉਹ ਜਮਾਂ ਨੂੰ ਨਹੀਂ ਦੇਖੇਗਾ। ਕਹਿਣ ਦਾ ਭਾਵ ਕਿ ਉਸ ਦੀ ਵੀ ਗਤੀ ਹੋਵੇਗੀ, ਜਮ ਉਹਦੀ ਜਾਨ ਨਹੀਂ ਕੱਢਣ ਵਾਸਤੇ ਆਉਣਗੇ। ਇਹ ਕਹਿ ਕੇ ਗੁਰੂ ਸਾਹਿਬ ਜੀ ਮਹਾਰਾਜ ਨੇ ਮੰਜੀ ਉਹਨਾਂ ਨੂੰ ਬਖਸ਼ਿਸ਼ ਕਰ ਦਿੱਤੀ। ਭਾਵ ਗੁਰੂ ਸਾਹਿਬ ਜੀ ਮਹਾਰਾਜ ਮੰਜੀਆਂ ਬਖਸ਼ਿਸ਼ ਕਰਦੇ ਸਨ, ਜਿੱਥੇ ਫੇਰ ਹਾਜ਼ਰੀਆਂ ਭਰਦੇ ਗੁਰੂ ਦੇ ਸਿੱਖ ਸਿੱਖੀ ਦਾ ਪ੍ਰਚਾਰ ਕਰਦੇ ਸਨ। ਸੋ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਹਨ। ਸ੍ਰੀ ਗੁਰੂ ਅਮਰਦਾਸ ਜੀ ਦੀ ਕਿਰਪਾ ਦਾ ਨਾਲ ਇਹ ਹੁਣ ਬਖਸ਼ਿਸ਼ ਅੱਗੇ ਅੱਗੇ ਚੌ ਗੁਣਾ ਵੱਧਦੀ ਪ੍ਰਫੁੱਲਤ ਹੁੰਦੀ ਆ ਰਹੀ ਹੈ। ਉਸ ਮੱਥੋ ਮੁਰਾਰੀ ਦੀ ਅੱਗੇ ਪੀੜ੍ਹੀ ਇਸੇ ਤਰ੍ਹਾਂ ਚੱਲਦੀ ਆ ਰਹੀ ਹੈ। ਸੋ ਜਦੋਂ ਵੀ ਕੋਈ ਵਿਘਨ, ਕੋਈ ਔਖਾ ਸਮਾਂ ਆਵੇ, ਗੁਰੂ ਦੀ ਸ਼ਰਨ ਦੇ ਵਿੱਚ ਜਾਇਆ ਕਰੀਏ, ਕਦੇ ਵੀ ਕਿਸੇ ਪ੍ਰਕਾਰ ਦਾ ਕੋਈ ਸਾਨੂੰ ਧੋਖਾ ਨਹੀਂ ਹੋਵੇਗਾ, ਗੁਰੂ ਕਿਰਪਾ ਕਰਨਗੇ। ਸੋ ਜੇਕਰ ਸਾਖੀ ਚੰਗੀ ਲੱਗੀ, ਜਰੂਰ ਹੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤਾਂ ਜੋ ਅੱਗੇ ਵੀ ਸੰਗਤਾਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਗੁਣ ਗਾਉਣ, ਸੰਗਤਾਂ ਨੂੰ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਰੱਖਣ। ਸੋ ਸਾਡਾ YouTube channel bhai manjit singh ji sadhpur vale subscribe ਕਰੋ। ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਰੱਖਣ। ਸਮਾਪਤੀ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।